ਪੁਲਿਸ ਕਮਿਸ਼ਨਰੇਟ ਲੁਧਿਆਣਾ ਨੂੰ ਦੇਰ ਰਾਤ ਮਾੜੇ ਅਨਸਰਾਂ ਦੇ ਖਿਲਾਫ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ। ਦੇਰ ਰਾਤ ਸੀਆਈਏ ਵਨ ਦੀ ਪਾਰਟੀ, ਜਿਸ ਨੂੰ ਏਐਸਆਈ ਹਰਜਾਪ ਲੀਡ ਕਰ ਰਹੇ ਸੀ, ਉਹਨਾਂ ਨੇ ਦੋ ਸਨੈਚਰਾਂ ਦੀ, ਜਿਨ੍ਹਾਂ ਦੀ ਇਨਫੋਰਮੇਸ਼ਨ ਸੀ, ਉਹਨਾਂ ਸੰਬੰਧ ਵਿੱਚ ਦੋ ਸੌ ਫੁੱਟਾ ਰੋਡ ਫੁੱਲਾਂ ਵਾਲਾ ਚੌਂਕ ਵਾਲੀ ਸਾਈਡ ਜਿਹੜੀ ਉੱਥੇ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਅਹ, ਜਿਹੜੀ ਕਰ ਰਹੇ ਸੀਗੇ, ਚੈਕਿੰਗ ਕਰ ਰਹੇ ਸੀਗੇ ਵਹੀਕਲਾਂ ਦੀ, ਤਾਂ ਉਸੇ ਸੰਬੰਧ ਦੇ ਵਿੱਚ ਜਿਹੜਾ ਦੋ ਸਨੈਚਰ ਜਿਹੜੇ ਹੈਗੇ ਆ ਉਹ ਐਕਟਿਵਾ ਤੇ ਆਏ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ ਦੇ ਵਿੱਚ ਏਐਸਆਈ ਹਰਜਾਪ ਸਿੰਘ ਤੇ ਉਹਨਾਂ ਦੀ ਪਾਰਟੀ ਵੱਲੋਂ ਜਿਹੜੀ ਰਿਟੈਲੀਏਟਰੀ ਫਾਇਰ ਕੀਤਾ ਗਿਆ ਸੈਲਫ ਡਿਫੈਂਸ ਦੇ ਵਿੱਚ, ਦੋਵੇਂ ਸਨੈਚਰਾਂ ਦੀਆਂ ਜਿਹੜੀਆਂ ਲੱਤਾਂ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ, ਉਹਨਾਂ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ। ਮੁੱਢਲੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਕੁਝ ਦਿਨ ਪਹਿਲਾਂ ਆਰਤੀ ਚੌਂਕ ਦੇ ਵਿੱਚ ਜਿਹੜੀ ਸਿਕਸ ਸੈਂਸ ਸਪਾ ਹੈ, ਉੱਥੇ ਜਿਹੜਾ ਇੱਕ ਲੇਡੀ ਮੈਨੇਜਰ ਤੋਂ ਇਹਨਾਂ ਦੀ ਚੇਨ ਸਨੈਚਿੰਗ ਕੀਤੀ ਸੀਗੀ। ਇਹ ਦੋਵੇਂ ਅਕਿਊਜ਼ਡ ਜਿਹੜੇ ਹੈਗੇ ਆ, ਗਗਨਦੀਪ ਸਿੰਘ ਉਰਫ ਗੱਗੂ, ਜਿਸ ਦੇ ਉੱਪਰ ਪਹਿਲਾਂ ਹੀ ਪੰਜ ਛੇ ਪਰਚੇ ਦਰਜ ਹੈ, ਤੇ ਦੂਜਾ ਜਿਹੜਾ ਹੈਗਾ ਮਨਦੀਪ ਕੁਮਾਰ, ਇਸ ਦੇ ਉੱਪਰ ਵੀ ਕਰੀਬ ਦੋ ਤੋਂ ਤਿੰਨ ਮੁਕੱਦਮੇ ਦਰਜ ਹੈ। ਜਿਹੜੀਆਂ ਸਾਡੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਸੀਗੀਆਂ, ਐਫ ਆਈ ਆਰ ਰਜਿਸਟਰ ਕਰਕੇ ਪੁਲਿਸ ਸਟੇਸ਼ਨ ਦੁੱਗਰੀ ਦੇ ਵਿੱਚ ਜਿਹੜੀ ਅਗਲੀ ਤਫਤੀਸ਼ ਹੈ ਉਹ ਆਰੰਭੀ ਗਈ ਹੈ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। Thank you.